ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਰਸ਼ਨ ਕਰਾਉਣੇ ਜੀ ਠੰਡੇ ਬੁਰਜ ਦੇ ਅਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜਿੱਥੇ ਸਾਹਿਬਜ਼ਾਦਿਆਂ ਦੀਆਂ ਮ੍ਰਿਤਕ ਦੇਹਾਂ ਸੁੱਟੀਆਂ ਗਈਆਂ ਸੀ, ਉਹ ਭੋਰਾ ਸਾਹਿਬ ਦੇ ਵੀ ਦਰਸ਼ਨ ਆ ਜਿਹੜੇ ਤੁਹਾਨੂੰ ਕਰਾਵਾਂਗੇ। ਇਹ ਹੈ ਮੁੱਖ ਗੇਟ ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਠੰਡਾ ਬੁਰਜ। ਵਾਹਿਗੁਰੂ ਜੀ, ਇਸ ਤੋਂ ਪੌੜੀਆਂ ਚੜ੍ਹ ਕੇ ਆਪਾਂ ਉੱਪਰ ਠੰਡਾ ਬੁਰਜ ਆ ਜਿਹੜਾ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਠੰਡਾ ਬੁਰਜ, ਇਸ ਜਗ੍ਹਾ ਤੇ ਗੁਰੂ ਸਾਹਿਬ ਪ੍ਰਕਾਸ਼ ਨੇ ਜੀ। ਸੋ ਇਸ ਗੇਟ ਤੋਂ ਜਿਹੜਾ ਹੈਗਾ ਜੀ ਖੱਬੇ ਹੱਥ ਜਾ ਕੇ ਜਿਹੜਾ ਹੈਗਾ ਜੀ ਠੰਡੇ ਬੁਰਜ।
ਪਾਣੀ ਟੂਟੀ ਜੋ ਹੈ, ਇੱਥੇ ਮਾਰ ਲੱਗ ਪਏ, ਦੌੜ ਗਿਆ।
ਇਹ ਜਿਹੜੀ ਪਰਕਰਮਾ ਹੈਗੀ ਹੈ ਜੀ ਬੁਰਜ ਸਾਹਿਬ ਦੇ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਬਿਰਾਜਮਾਨ ਨੇ, ਉਹਨਾਂ ਦੀ ਇਹ ਪਰਕਰਮਾ ਹੈ ਜੀ।
ਆ ਸਾਰਾ ਹੋਣਾ ਚਾਹੀਦਾ, ਸਾਰਾ ਨਹੀਂ ਦੁਬਾਰਾ।
ਨਹੀਂ, ਆ ਗਿਆ, ਬਹੁਤ ਆ ਗਈਆਂ। ਛੇ ਸੱਤ ਖਿੱਚਤੀਆਂ ਮੈਂ।
ਸੋ ਸੰਗਤ ਜੀ, ਇਹ ਆ ਠੰਡਾ ਬੁਰਜ। ਜੇ ਆਪਾਂ ਸਾਈਡ ਤੋਂ ਵੇਖੀਏ ਤਾਂ ਇਹ ਆ ਜੀ ਠੰਡਾ ਬੁਰਜ। ਉੱਪਰਲੀ ਮੰਜ਼ਿਲ ਤੁਹਾਨੂੰ ਆਪਾਂ ਵਿਖਾ ਦਿੱਤੀ ਹੈ, ਜਿਸ ਜਗ੍ਹਾ ਤੇ ਉੱਪਰ ਮਾਤਾ ਗੁਜਰੀ ਜੀ ਦੇ ਸਾਹਿਬਜ਼ਾਦਿਆਂ ਨੂੰ ਕੈਦ ਰੱਖਿਆ ਗਿਆ ਸੀ, ਉਸੇ ਜਗ੍ਹਾ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਔਰ ਸੇਵਾ ਸੰਭਾਲ ਚੱਲ ਰਹੀ ਹੈ ਜੀ। ਸੋ ਅੱਗੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਿਹੜੀਆਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜਿਹਦੀਆਂ ਮ੍ਰਿਤਕ ਦੇਹਾਂ ਇੱਥੋਂ ਤਕਰੀਬਨ ਤਕਰੀਬਨ ਵੀ ਅੱਧੇ ਕਿਲੋਮੀਟਰ ਦੇ ਦੂਰੀ ਤੇ ਇੱਕ ਸਾਈਡ ਤੇ ਜਿਹੜੀਆਂ ਸੁੱਟ ਦਿੱਤੀਆਂ ਗਈਆਂ ਸਨ ਹੰਸਲਾ ਨਦੀ ਦੇ ਕਿਨਾਰੇ। ਸੋ ਉਸ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਬਣੇ ਰਹੋ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਾਉਂਦੇ ਆ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੇ ਉਸ ਥੜੇ ਦੀ, ਜਿਸ ਜਗ੍ਹਾ ਦੇ ਉੱਪਰ ਲਾਸ਼ਾਂ ਦੁਸ਼ਮਣਾਂ ਵੱਲੋਂ ਸਿੱਟੀਆਂ ਗਈਆਂ ਅਤੇ ਜਿਨ੍ਹਾਂ ਦੀ ਰਾਖੀ ਸ਼ੇਰਾਂ ਨੇ ਕੀਤੀ। ਸੋ ਇਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਸ੍ਰੀ ਬਿਮਾਨਗੜ੍ਹ ਸਾਹਿਬ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਸੋ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ, ਬਣੇ ਰਹੋ। ਇਹ ਉਹ ਸਥਾਨ ਹੈ ਜੀ, ਇਹ ਸ਼੍ਰੋਮਣੀ ਪੰਥ ਬੁੱਢਾ ਦਲ ਦੇ ਅੰਡਰ ਆ ਜੀ ਇਹ ਸਥਾਨ, ਅਤੇ ਇਸ ਗੁਰੂ ਘਰ ਦੇ ਥੱਲੇ ਜਿਹੜਾ ਹੈਗਾ ਭੋਰਾ ਸਾਹਿਬ ਬਣਿਆ ਹੋਇਆ, ਜਿਸ ਜਗ੍ਹਾ ਦੇ ਉੱਪਰ ਆ ਦੇਖੋ ਜੀ, ਗੁਰਦੁਆਰਾ ਬਿਮਾਨਗੜ੍ਹ ਸਾਹਿਬ, ਕਿਉਂਕਿ ਇਸ ਜਗ੍ਹਾ ਤੋਂ, ਇਸ ਜਗ੍ਹਾ ਦੇ ਥੱਲੇ ਜੀ ਭੋਰਾ ਬਣਿਆ ਹੋਇਆ ਬਹੁਤ ਵਧੀਆ। ਗੁਰੂ ਸਾਹਿਬ ਦੇ ਕਰੋ ਜੀ ਦਰਸ਼ਨ। ਗੁਰੂ ਸਾਹਿਬ ਜੀ ਵਿਰਾਜਮਾਨ ਨੇ ਤੇ ਇਸ ਦੇ ਬਿਲਕੁਲ ਖੱਬੇ ਹੱਥ ਜਦੋਂ ਆਪਾਂ ਜਾਂਦੇ ਹਾਂ ਤੇ ਇਹ ਗੁਰੂ ਸਾਹਿਬ ਆ ਜੀ, ਗੁਰੂ ਘਰ ਆ ਗਿਆ ਤੇ ਵਾਹਿਗੁਰੂ ਜੀ। ਔਰ ਇਸ ਖੱਬੇ ਹੱਥ ਇੱਕ ਦਰਵਾਜ਼ਾ ਹੈ ਜੀ, ਆਹ ਦਰਵਾਜ਼ਾ, ਇੱਥੋਂ ਭੋਰਾ ਸਾਹਿਬ ਵੱਲ ਜਾਇਆ ਜਾਂਦਾ ਜੀ।
ਲੰਗਰ ਦੀ ਸੇਵਾ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਭੋਰਾ ਸਾਹਿਬ ਆ ਜੀ, ਜਿਸ ਜਗ੍ਹਾ ਦੇ ਉੱਪਰ ਸਾਹਿਬਜ਼ਾਦਿਆਂ ਦੀਆਂ ਤੇ ਮਾਤਾ ਜੀ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਸਿੱਟੀਆਂ ਗਈਆਂ ਸੀ।
ਲੰਗਰ ਦੀ ਸੇਵਾ।
ਸੋ ਤੁਹਾਨੂੰ ਕਰਾਉਣੇ ਜੀ ਦਰਸ਼ਨ। ਆਹ ਇਹ ਪੌੜੀਆਂ ਜਾਂਦੀਆਂ ਜੀ ਇੱਥੋਂ। ਵਾਹਿਗੁਰੂ ਜੀ, ਵਾਹਿਗੁਰੂ। ਆਹ ਉਹ ਥੜਾ ਆ ਗਿਆ ਜੀ, ਮਾਤਾ ਗੁਜਰ ਕੌਰ ਜੀ। ਇਹ ਉਹ ਥੜਾ ਜੀ ਜਿੱਥੇ ਇਹ ਮ੍ਰਿਤਕ ਦੇਹਾਂ ਜਿਹੜੀਆਂ ਦੁਸ਼ਮਣਾਂ ਵੱਲੋਂ ਸਿੱਟੀਆਂ ਗਈਆਂ। ਉਹ ਪਿੱਛੇ ਦੇਖ ਰਹੇ ਹੋ ਜੀ, ਉਹ ਥੜੇ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ, ਜਿਨ੍ਹਾਂ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਜੀ।
ਇਸ ਜਗ੍ਹਾ ਦੇ ਉੱਪਰ ਸ਼ੇਰਾਂ ਦੇ ਬੰਨਿਓ ਸਾਹਿਬਜ਼ਾਦਿਆਂ ਦੀ ਮ੍ਰਿਤਕ ਦੇਹਾਂ ਦੀ ਜਿਹੜੀ ਹੈ ਰਾਤ ਨੂੰ ਰਾਖੀ ਕੀਤੀ ਗਈ। ਸਾਧ ਸੰਗਤ ਜੀ, ਇਹ ਥੜਾ ਸਾਹਿਬ ਹੈਗਾ ਬਾਬਾ ਜ਼ੋਰਾਵਰ ਸਿੰਘ ਜੀ। ਕਰੋ ਜੀ ਦਰਸ਼ਨ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਇਸ ਤੋਂ ਅੱਗੇ ਸੰਗਤ ਜੀ, ਆਹ ਜਗ੍ਹਾ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ ਮ੍ਰਿਤਕ ਦੇਹ ਜਿਹੜੀ ਸਿੱਟੀ ਗਈ ਅਤੇ ਆਹ ਜਗ੍ਹਾ ਤੇ ਆਹ ਥੜਾ ਬਾਬਾ ਫਤਿਹ ਸਿੰਘ ਜੀ ਦਾ ਜੀ। ਬਾਬਾ ਫਤਿਹ ਸਿੰਘ ਜੀ ਦੀ ਮ੍ਰਿਤਕ ਦੇਹ ਜਿਹੜੀ ਇਸ ਜਗ੍ਹਾ ਤੇ ਸਿੱਟੀ ਗਈ। ਸੋ ਅੱਜ ਇਹ ਭੋਰੇ ਦੇ ਵਿੱਚ ਸ਼ੋਭਿਤ ਆ ਜਗ੍ਹਾ। ਇਹ ਜਗ੍ਹਾ ਨਦੀ ਦੇ ਬਿਲਕੁਲ ਕਿਨਾਰੇ ਬਣੀ ਹੋਈ ਹੈ। ਸੋ ਤੁਹਾਨੂੰ ਉਸ ਨਦੀ ਦੇ ਵੀ ਪੁਰਾਣੇ ਦਰਸ਼ਨ ਕਰਾਵਾਂਗੇ। ਜਿਹੜੀ ਆਹ ਉਹ ਜਿਹੜੀ ਪੇਂਟਿੰਗ ਹੈ, ਜਿਹੜੀ ਸ਼ੇਰਾਂ ਵੱਲੋਂ ਰਾਖੀ ਕੀਤੀ ਗਈ, ਇਹ ਉਹ ਪੇਂਟਿੰਗ ਹੈ। ਔਰ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਵੀ ਜਿਹੜੇ ਨਾਲੋਂ ਇਸ ਦੇ ਬਿਲਕੁਲ ਸੱਜੇ ਪਾਸੇ ਆਹ ਉਹ ਜਗ੍ਹਾ ਜੀ। ਇਸ ਜਗ੍ਹਾ ਦੇ ਉੱਪਰੋਂ ਨਾਲੋਂ ਨਦੀ ਚੱਲਦੀ ਹੁੰਦੀ ਸੀ, ਜਿਹਦੀ ਨਿਸ਼ਾਨੀ ਅੱਜ ਰੱਖੀ ਹੋਈ ਹੈ। ਇੱਥੋਂ ਸਾਈਡ ਤੋਂ ਨਦੀ ਚੱਲਦੀ ਸੀ ਅਤੇ ਜਿਹੜੀਆਂ ਹੈਗੀਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ, ਉਹ ਦੁਸ਼ਮਣਾਂ ਬੰਨਿਓ। ਇਹ ਹੰਸਲਾ ਨਦੀ ਹੈ ਜੀ, ਹੰਸਲਾ ਨਦੀ, ਹੰਸਲਾ ਨਦੀ ਇੱਥੋਂ ਦੀ ਚੱਲਦੀ ਹੁੰਦੀ ਸੀ, ਆਹ ਜਗ੍ਹਾ ਤੋਂ ਦੀ ਹੰਸਲਾ ਨਦੀ। ਸੋ ਇਸ ਹੰਸਲਾ ਨਦੀ ਦੇ ਬਿਲਕੁਲ ਕਿਨਾਰੇ ਆਹ ਦੇਖੋ ਜੀ, 20 ਫੁੱਟ ਸਾਈਡ ਤੇ ਬਾਬਾ ਜੀ ਦੇ ਜਿਹੜੇ ਆ ਥੜਾ ਸਾਹਿਬ ਬਣੇ ਹੋਏ ਨੇ ਜੀ। ਹਾਂਜੀ, ਦੁਬਾਰਾ ਤੋਂ ਦਰਸ਼ਨ ਕਰਵਾਉਂਦੇ ਜੀ। ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ ਜੀ, ਸੋ ਉਹਨਾਂ ਦਾ ਸਰੀਰ ਹੈ ਜਿਹੜਾ ਇਸ ਜਗ੍ਹਾ ਦੇ ਉੱਪਰ ਦੁਸ਼ਮਣਾਂ ਬੰਨਿਓ ਸੁੱਟਿਆ ਗਿਆ ਸੀ, ਜਿਨ੍ਹਾਂ ਦੀ ਰਾਖੀ ਸ਼ੇਰਾਂ ਬੰਨਿਓ ਕੀਤੀ ਗਈ। ਬਾਬਾ ਫਤਿਹ ਸਿੰਘ ਜੀ ਇਸ ਜਗ੍ਹਾ ਤੇ। ਇਹ ਹੈ ਜੀ ਸਾਹਿਬਜ਼ਾਦਿਆਂ ਦਾ ਇਤਿਹਾਸ ਔਰ ਜਿਸ ਜਗ੍ਹਾ ਦੇ ਉੱਪਰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।